ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੋਹੰਨਾ ਦੀ ਇੰਜੀਲ 19 ਅਧਿਆਇ 16 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਸੋ ਉਹਨੇ ਉਸ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਭਾਈ ਉਹ ਸਲੀਬ ਉੱਤੇ ਚੜ੍ਹਾਇਆ ਜਾਵੇ। ਪਿਲਾਤੁਸ ਨੇ ਪ੍ਰਭੂ ਯਿਸੂ ਮਸੀਹ ਨੂੰ ਛੱਡਣ ਲਈ ਆਪਣੇ ਵੱਲੋਂ ਕੁਝ ਯਤਨ ਕੀਤਾ ਤਾਂ ਜੋ ਉਹ ਯੀਸ਼ੂ ਜੀ ਨੂੰ ਛੱਡ ਸਕੇ, ਪਰ ਅੰਤ ਵਿੱਚ ਉਸਨੇ ਯਹੂਦੀਆਂ ਨੂੰ ਖੁਸ਼ ਕਰਨ ਵਾਸਤੇ ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਹਵਾਲੇ ਕਰ ਦਿੱਤਾ ਤਾਂ ਜੋ ਉਹ ਉਸ ਨੂੰ ਸਲੀਬ ਉੱਤੇ ਚੜ੍ਹਾਉਣ। ਪਿਲਾਤੁਸ ਦੀ ਇਹ ਕਾਰਵਾਈ ਉਸ ਦੇ ਆਪਦੇ ਜ਼ਮੀਰ ਦੇ ਵਿਵੇਕ ਦੇ ਖਿਲਾਫ ਇੱਕ ਪਾਪ ਸੀ। ਪਰਮੇਸ਼ਵਰ ਅੱਗੇ ਸਾਡੀ ਪ੍ਰਾਰਥਨਾ ਹੈ। ਆਮੀਨ।